तो जी हाँ जी सरने सामने सामने सर ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਮਾਤਾ ਜੀ ਵਿਸ਼ੇਸ਼ ਤੌਰ ਤੇ ਅੱਜ ਅਸ਼ੀਰਵਾਦ ਦੇਣ ਪਹੁੰਚੇ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਰਵਿੰਦ ਕੇਸ਼ਰੀਵਾਲ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਆਮ ਆਦਮੀ ਪਾਰਟੀ ਦੇ ਨਾਲ ਜੋੜਿਆ ਤੇ ਸਾਡੇ ਵਰਗੇ ਨੌਜਵਾਨ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਮਿਹਨਤ ਕੀਤੀ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਕਦੇ ਐਮਸੀ ਜਾਂ ਸਰਪੰਚੀ ਦਾ ਵੀ ਸੁਪਨਾ ਨਹੀਂ ਸੀ ਦੇਖਿਆ ਨਾ ਉਹਨਾਂ ਦੇ ਮਾਵਾ ਨਾ ਕੋਈ ਪਛੋਕੜ ਰਾਜਨੀਤੀ ਦੇ ਵਿੱਚ ਅੱਜ ਆਮ ਆਦੀ ਪਾਰਟੀ ਨੇ ਇਹਨਾਂ ਮਾਣ ਬਖਸ਼ਿਆ ਜਿੱਥੇ ਸਰਕਾਰ ਬਣਦਿਆ ਸਰ ਪੰਜਾਬ ਸਟੇਟ ਇੰਡਸਟਰੀਅਲ ਕਾਰਪੋਰੇਸ਼ਨ ਦੇ ਵਿੱਚ ਮੈਨੂੰ ਬਤੌਰ ਡਾਇਰੈਕਟਰ ਜਿਹੜੀ ਪਦਵੀ ਦਿੱਤੀ ਨਾਲ ਉਸ ਤੋਂ ਬਾਅਦ 2025 ਦੇ ਵਿੱਚ ਐਮਸੀ ਜਿਹੜਾ ਪਟਿਆਲਾ ਸ਼ਹਿਰ ਤੋਂ ਬਣਾਇਆ ਟਿਕਟ ਦਿੱਤੀ ਇਸ ਤੋਂ ਇਲਾਵਾ ਅੱਜ ਜਿਹੜਾ ਇੱਕ ਲੰਮਾ ਸਮਾਂ 8 ਸਾਲ ਜ਼ਿਲ੍ਹੇ ਦੀ ਪ੍ਰਧਾਨਗੀ ਤਿੰਨ ਟਰਮਾਂ ਕੀਤੀਆਂ ਸੇਵਾ ਕਰਦੇ ਦਾ ਮਾਨ ਜਿਹੜਾ ਪਾਰਟੀ ਨੇ ਅੱਜ ਮੈਨੂੰ ਬਖਸ਼ਿਆ ਕਿ ਅੱਜ ਪਲੈਨਿੰਗ ਬੋਰਡ ਜ਼ਿਲ੍ਹਾ ਪਟਿਆਲਾ ਦੇ ਯੋਜਨਾ ਬਣਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਮੇਰੇ ਮੋਢਿਆਂ ਤੇ ਪਾਈ ਹੈ ਸੋ ਸਮੁੱਚੀ ਲੀਡਰਸ਼ਿਪ ਸਾਡੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਸਾਡੇ ਪੰਜਾਬ ਦੇ ਪਰਿਵਾਰੀ ਸ਼੍ਰੀ ਮਨੀਸ਼ ਸੋਧਿਆ ਜੀ ਤੇ ਸਮੁੱਚੀ ਲੀਡਰਸ਼ਿਪ ਦਾ ਸਾਰੇ ਐਮਐਲਏ ਸਹਿਬਾਨ ਸਾਡੇ ਸਾਰੇ ਮੰਤਰੀ ਸਹਿਬਾਨ ਜਿਹੜੇ ਐਮਐਲਏ ਸਾਥੀ ਆਏ ਉਹਨਾਂ ਦੇ ਰਜ਼ਾਈਵੇਂ ਵੀ ਉਹਨਾਂ ਨੇ ਆਈ ਦੱਸਿਆ ਕਿ ਜਾ ਕੇ ਉਦਘਾਟਨ ਦੇ ਜਿਹੜੇ ਕੰਮ ਨੇ ਅੱਜ ਪੰਜਾਬ ਜਿਹੜਾ ਉਹ ਤਰੱਕੀ ਦੀ ਰਾਹ ਤੇ ਬੜੇ ਲੰਮੇ ਸਮੇਂ ਬਾਅਦ 20 ਸਾਲ ਬਾਅਦ ਜੇ ਅੱਜ ਗੱਲ ਕਰੀਏ ਕਿ ਇੱਕ ਚੰਗੀ ਸਰਕਾਰ ਆਮ ਆਦਮੀ ਪਾਰਟੀ ਦੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਖਾਏ ਰਸਤਿਆਂ ਤੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਆਪਣਾ ਹੁੰਦਾ ਜਿਹੜਾ ਅੱਜ ਕੰਮ ਕਰ ਰਹੀ ਹੈ ਤੇ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਰਹੀਆਂ ਤੁਸੀਂ ਦੇਖੋ ਕਿ ਪਿਛਲੇ 20 ਸਾਲ ਦੇ ਵਿੱਚ ਜਿਹੜਾ ਨਸ਼ੇ ਦਾ ਬਹੁਤ ਵੱਡਾ ਇੱਕ ਜਾਲ ਪੂਰੇ ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਜਿਹੜਾ ਉਹ ਪਣ ਪਿਆ ਉਹਨਾਂ ਦੀ ਸਰਕਾਰਾਂ ਦੇ ਦੌਰਾਨ ਅੱਜ ਯੁੱਧ ਨਸ਼ੇ ਵਿਰੁੱਧ ਜਿਹੜਾ ਪੰਜਾਬ ਸਰਕਾਰ ਨੇ ਛੇੜਿਆ ਹੋਇਆ ਇਹ ਮੁਹਿੰਮ ਉਹਨਾਂ ਤੋਂ ਤਾਂ ਟੁੱਟਿਆ ਨਹੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੱਕ ਵੀ ਤੋੜ ਤੇ ਤੇ ਜੜੋ ਖਤਮ ਕਰਨ ਦਾ ਜਿਹੜਾ ਪ੍ਰਿਆਸ ਉਹ ਕੱਲੇ ਕਾਗਜ਼ਾਂ ਦੇ ਵਿੱਚ ਨਹੀਂ ਇਹਨੂੰ ਜ਼ਮੀਨੀ ਹਕੀਕਤ ਤੇ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਵਾਰਡ ਦੇ ਵਿੱਚ ਵਿਲੇਜ ਡਿਫੈਂਸ ਕਮੇਟੀ ਤੇ ਵਾਰਡ ਡਿਫੈਂਸ ਕਮੇਟੀ ਦੇ ਨੋਂ ਤੋਂ ਜਿਹੜਾ ਬਣਾਇਆ ਇਹ ਇੱਕ ਗੱਲ ਸਾਫ਼ ਹੈ ਕਿ ਪੰਜਾਬ ਸਰਕਾਰ ਦੀ ਜਿਹੜੀ ਨੀਅਤ ਉਹ ਬਿਲਕੁਲ ਸਾਫ਼ ਹੈ ਤੇ ਨਾਲ ਮੈਂ ਭਰੋਸਾ ਦਿਵਾਉਣਾ ਕਿ ਜਿਹੜੀ ਜ਼ਿੰਮੇਵਾਰੀ ਪਾਰਟੀ ਵੱਲੋਂ ਮੈਨੂੰ ਸੌਂਪੀ ਗਈ ਹੈ ਜ਼ਿਲ੍ਹਾ ਯੋਜਨਾ ਬੋਰਡ ਦੀ ਉਹ ਜ਼ਿੰਮੇਵਾਰੀ ਮੈਂ ਪੂਰੀ ਇਮਾਨਦਾਰੀ ਦੇ ਨਾਲ ਤੈਅ ਦਿਲੋਂ 24 ਘੰਟੇ 7 ਦਿਨ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹਦੇ ਨਾਲ-ਨਾਲ ਜਿਹੜੇ ਪਾਰਟੀ ਦੇ ਕੰਮ ਨੇ ਉਹ ਵੀ ਕਰਾਂਗਾ ਤੇ ਜਿਹੜੇ ਪਟਿਆਲੇ ਦੀ ਸਾਡੀ ਪਲੈਨਿੰਗ ਦੇ ਕੋਈ ਕੰਮ ਨੇ ਅਸੀਂ ਸਾਰੇ ਮੇਰੇ ਚੇਅਰਮੈਨ ਸਹਿਬਾਨ ਸਾਥੀ ਮੇਰੇ ਮੇਅਰ ਸਹਿਬਾਨ ਸਾਥੀ ਅਸੀਂ ਰਲ ਮਿਲ ਕੇ ਪਟਿਆਲੇ ਦੀ ਤਰੱਕੀ ਵਾਸਤੇ ਸਾਡੇ ਐਮਐਲਏ ਸਹਿਬਾਨ ਸਾਡੇ ਮੰਤਰੀ ਸਹਿਬਾਨ ਅਸੀਂ ਰਲ ਕੇ ਪਟਿਆਲੇ ਦੀ ਤਰੱਕੀ ਵਾਸਤੇ ਲਗਾਤਾਰ ਜਿਹੜੇ ਪ੍ਰਯਾਸ ਕਰਾਂਗੇ